ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਇੱਕ ਛੋ ਸੋਹਣਾ ਜਿਹਾ ਪਿਆਰਾ ਜਿਹਾ ਪੰਜ ਸਲਾਈਆਂ ਦਾ, ਛੇ ਸਲਾਈਆਂ ਦਾ ਡਿਜ਼ਾਈਨ। ਇਹਨੂੰ ਤੁਸੀਂ ਕਿਸੇ ਵੀ ਕੋਟੀ ਸਵੈਟਰ ਵਿੱਚ ਪਾ ਸਕਦੇ ਹੋ। ਲਓ ਜੀ, ਸ਼ੁਰੂ ਕਰਨ ਲੱਗੇ ਹਾਂ। ਬਾਰਡਰ ਬਣਾਉਣ ਤੋਂ ਬਾਅਦ ਪਹਿਲੀ ਸਿਲਾਈ, ਪਹਿਲਾ ਕੁੰਡਾ ਉਤਾਰ ਲੈਣਾ, ਦੂਸਰਾ ਕੁੰਡਾ ਸਿੱਧਾ ਹੀ ਬੁਣ ਲੈਣਾ, ਤੀਸਰਾ ਵੀ ਸਿੱਧਾ, ਫਿਰ ਸਾਰੀ ਸਿਲਾਈ ਇਸੇ ਤਰ੍ਹਾਂ ਸਿੱਧੀ ਬੁਣ ਲੈਣੀ ਹੈ। ਪਹਿਲੀ ਸਿਲਾਈ ਸਾਰੀ ਸਿੱਧੀ। ਉਸ ਤੋਂ ਬਾਅਦ ਬੈਕ ਸਾਈਡ ਸਾਰੀ ਪੁੱਠੀ, ਚੌਥੀ ਸਿਲਾਈ ਫੇਰ ਸਾਰੀ ਪੁੱਠੀ। ਚੌਥੀ ਸਿਲਾਈ ਫੇਰ ਸਾਰੀ ਪੁੱਠੀ। ਹੁਣ ਪੰਜਵੀਂ ਸਿਲਾਈ ਦੇਖੋ, ਪੰਜਵੀਂ ਸਿਲਾਈ ਪਹਿਲਾ ਕੁੰਡਾ ਉਤਾਰ ਲੈਣਾ, ਦੂਸਰਾ ਕੁੰਡਾ ਬੁਣ ਲੈਣਾ। ਹੁਣ ਪੰਜ ਕੁੰਡਿਆਂ ਨੂੰ, ਪਹਿਲੇ ਪੰਜ, ਇੱਕ, ਦੋ, ਤਿੰਨ, ਚਾਰ ਤੇ ਪੰਜ, ਪੰਜ ਕੁੰਡਿਆਂ ਨੂੰ ਇਹਨਾਂ ਨੂੰ ਸਾਰਿਆਂ ਨੂੰ ਇਕੱਠੇ ਕਰਕੇ ਥੋੜ੍ਹਾ ਜਿਹਾ ਢਿੱਲਾ ਕਰ ਲੈਣਾ। ਫਿਰ ਅਗਲੇ ਸਾਈਡ ਅਗਲੀ ਸਾਈਡ ਵਿੱਚ ਦੀ ਪੰਜਾਂ ਕੁੰਡਿਆਂ ਵਿੱਚ ਦੀ ਸਿਲਾਈ ਪਾ ਕੇ ਇੱਕ ਕੁੰਡਾ ਬਣਾ ਲਿਆ। ਫਿਰ ਧਾਗਾ ਅੱਗੇ ਕੀਤਾ, ਫਿਰ ਉਹ ਪੰਜਾਂ ਵਿੱਚ ਦੀ ਫੇਰ ਪਾ ਕੇ ਫਿਰ ਇੱਕ ਕੁੰਡਾ ਬਣਾ ਲਿਆ।
ਫਿਰ ਧਾਗਾ ਅੱਗੇ ਕਰਕੇ ਫਿਰ ਉਹਨਾਂ ਪੰਜਾਂ ਕੁੰਡਿਆਂ ਵਿੱਚ ਦੀ ਪਾ ਕੇ ਫਿਰ ਇੱਕ ਕੁੰਡਾ ਫਿਰ ਬਣਾ ਲਿਆ। ਦੇਖੋ, ਆ ਪੰਜ ਕੁੰਡੇ ਲਏ ਸੀ, ਪੰਜਾਂ ਦੇ ਪੰਜ ਬਣ ਗਏ। ਤਿੰਨ ਵਾਰੀ ਆਪਾਂ ਬੁਣ ਲਿਆ, ਦੋ ਵਾਰੀ ਧਾਗਾ ਅੱਗੇ ਕਰਕੇ ਇੱਕ ਇੱਕ ਕੁੰਡਾ ਵਧਾ ਲਿਆ। ਹੁਣ ਅਗਲੇ ਕੁੰਡੇ ਪੰਜ ਫੇਰ ਉਸੇ ਤਰ੍ਹਾਂ ਹੀ, ਇੱਕ, ਦੋ, ਤਿੰਨ, ਚਾਰ, ਪੰਜ, ਇੱਕ, ਦੋ, ਤਿੰਨ, ਚਾਰ ਤੇ ਪੰਜ। ਪੰਜਾਂ ਨੂੰ ਇੱਧਰ ਦੀ ਇੱਕ ਵਾਰੀ ਸਿਲਾਈ ਪਾ ਕੇ ਕੁੰਡਿਆਂ ਦੇ ਵਿੱਚ ਦੀ ਤੇ ਉਹਨਾਂ ਨੂੰ ਥੋੜ੍ਹੇ ਜਿਹੇ ਖੁੱਲ੍ਹੇ ਕਰ ਲਓ। ਪੰਜਾਂ ਕੁੰਡਿਆਂ ਵਿੱਚ ਦੀ ਪਾ ਕੇ ਇਸ ਤਰ੍ਹਾਂ ਕੁੰਡਿਆਂ ਨੂੰ ਥੋੜ੍ਹੇ ਜਿਹੇ ਖੁੱਲ੍ਹਾ ਕਰਕੇ ਫਿਰ ਅੱਗੋਂ ਦੀ ਸਿਲਾਈ ਪਾ ਕੇ ਇੱਕ ਕੁੰਡਾ ਬਣਾ ਲਿਆ। ਫਿਰ ਧਾਗਾ ਅੱਗੇ ਕੀਤਾ, ਫਿਰ ਇੱਕ ਕੁੰਡਾ ਫਿਰ ਬਣਾ ਲਿਆ, ਫਿਰ ਧਾਗਾ ਅੱਗੇ ਕੀਤਾ, ਫਿਰ ਵਿੱਚ ਦੀ ਪੰਜਾਂ ਦੇ ਪਾ ਕੇ ਇੱਕ ਕੁੰਡਾ ਫਿਰ ਬਣਾ ਲਿਆ। ਲਓ ਜੀ, ਪੰਜਾਂ ਦੇ ਪੰਜ ਫੇਰ ਬਣ ਗਏ। ਦੇਖੋ, ਪੰਜਾਂ ਤੋਂ ਪੰਜ ਫੇਰ ਬਣ ਗਏ। ਅਗਲੇ ਪੰਜ ਫੇਰ ਇੱਕ, ਦੋ, ਤਿੰਨ, ਚਾਰ, ਪੰਜ, ਇਹਨਾਂ ਪੰਜਾਂ ਵਿੱਚ ਦੀ ਪਾ ਕੇ ਇਸੇ ਤਰ੍ਹਾਂ ਸਿਲਾਈ ਉਹਨਾਂ ਕੁੰਡਿਆਂ ਨੂੰ ਥੋੜ੍ਹਾ ਜਿਹਾ ਖੁੱਲ੍ਹਾ ਕਰ ਲਓ, ਜਾਂ ਬੁਣਨ ਵੇਲੇ ਵੀ ਉਹਨਾਂ ਨੂੰ ਥੋੜ੍ਹਾ ਜਿਹਾ ਲੂਜ ਹੀ ਬੁਣੋ। ਲਓ ਜੀ, ਅੱਗੋਂ ਦੀ ਧਾਗਾ ਪਾ ਕੇ ਸਿਲਾਈ ਕਰਕੇ ਫਿਰ ਇੱਕ ਕੁੰਡਾ ਬਣ ਗਿਆ। ਫਿਰ ਧਾਗਾ ਅੱਗੇ ਕੀਤਾ, ਫਿਰ ਇੱਕ ਕੁੰਡਾ ਫਿਰ ਬਣਾ ਲਿਆ, ਫਿਰ ਧਾਗਾ ਅੱਗੇ ਕੀਤਾ, ਫਿਰ ਪੰਜਾਂ ਵਿੱਚ ਦੀ ਪਾ ਕੇ ਇੱਕ ਕੁੰਡਾ ਫਿਰ ਬਣਾ ਲਿਆ। ਲਓ ਜੀ, ਪੰਜਾਂ ਦੇ ਪੰਜ ਫੇਰ ਬਣ ਗਏ। ਹੁਣ ਜਿਹੜੇ ਪਿੱਛੇ ਦੋ ਰਹਿ ਗਏ ਉਹਨਾਂ ਨੂੰ ਸਿੱਧਾ ਬੁਣ। ਹੁਣ ਬੈਕ ਸਾਈਡ ਤੋਂ ਸਾਰੀ ਸਿਲਾਈ ਪੁੱਠੀ। ਦੇਖੋ, ਪਹਿਲਾ ਕੁੰਡਾ ਉਤਾਰ ਲਿਆ, ਦੂਜਾ ਬੁਣ ਲਿਆ। ਹੁਣ ਆਹ ਜਿਹੜੇ ਪੰਜ ਹੈ, ਤਿੰਨਾਂ ਤੋਂ ਪੰਜਾਂ ਤੋਂ ਆਪਾਂ ਪੰਜ ਬਣਾਏ ਸੀ, ਉਹਨਾਂ ਪੰਜਾਂ ਨੂੰ ਵੀ ਇੱਕ ਇੱਕ ਕਰਕੇ ਅਲੱਗ ਅਲੱਗ ਬੁਣ ਲਓ। ਇੱਕ, ਦੋ, ਤਿੰਨ, ਚਾਰ ਤੇ ਪੰਜ। ਉਹ ਪੰਜ ਦੇ ਪੰਜ ਬਣ ਗਏ। ਹੁਣ ਇਹਨਾਂ ਨੂੰ ਵੀ ਇੱਕ, ਦੋ, ਤਿੰਨ, ਚਾਰ ਤੇ ਪੰਜ। ਫਿਰ ਅਗਲੇ ਫੇਰ ਇਸੇ ਤਰ੍ਹਾਂ ਹੀ ਇੱਕ, ਦੋ, ਤਿੰਨ, ਚਾਰ, ਪੰਜ। ਫਿਰ ਪਿੱਛੇ ਜਿਹੜੇ ਦੋ ਰਹਿ ਗਏ ਉਹਨਾਂ ਨੂੰ ਵੀ ਪੁੱਠਾ ਹੀ ਬੁਣ ਦੇਣਾ। ਹੁਣ ਗਾਂਹ ਵਾਲੀ ਸਿਲਾਈ ਸਾਰੀ ਸਿੱਧੀ। ਲਓ ਜੀ, ਉਸ ਤੋਂ ਬਾਅਦ ਆਪਾਂ ਇੱਕ ਸਿਲਾਈ ਸਿੱਧੀ ਤੇ ਇੱਕ ਸਿਲਾਈ ਫਿਰ ਪੁੱਠੀ ਬੁਣ ਲਈ ਸੀ। ਤੇ ਆਹ ਦੇਖੋ, ਇਹ ਡਿਜ਼ਾਈਨ ਬਣ ਕੇ ਇਸ ਤਰ੍ਹਾਂ ਦਾ ਲੱਗੇਗਾ। ਇਸ ਤੋਂ ਬਾਅਦ ਹੁਣ ਦੋ ਸਲਾਈਆਂ ਆਪਾਂ ਉੱਪਰ ਇੱਕ ਸਿੱਧੀ ਤੇ ਇੱਕ ਪੁੱਠੀ ਬਣਾ ਲਈ ਹੈ। ਉਸ ਤੋਂ ਬਾਅਦ ਇੱਕ ਸਿੱਧੀ ਤੇ ਇੱਕ ਪੁੱਠੀ ਹੋਰ ਬਣ ਕੇ ਫਿਰ ਇਸੇ ਤਰ੍ਹਾਂ ਹੀ ਪੰਜਾਂ ਪੰਜਾਂ ਨੂੰ ਇਕੱਠੇ ਫਿਰ ਬਣਾ ਲੈਣਾ। ਇਹ ਡਿਜ਼ਾਈਨ ਬਣ ਕੇ ਚਾਰ ਸਲਾਈਆਂ, ਦੋ ਪੁੱਠੀਆਂ, ਦੋ ਸਿੱਧੀਆਂ ਬਣਨਗੀਆਂ। ਉਸ ਤੋਂ ਬਾਅਦ ਫਿਰ ਪੰਜਵੀਂ ਸਿਲਾਈ 'ਚ ਪੰਜੇ ਕੁੰਡੇ ਇਕੱਠੇ ਬੁਣੇ ਜਾਣਗੇ। ਫਿਰ ਉਸ ਤੋਂ ਬਾਅਦ ਫਿਰ ਬੈਕ ਸਾਈਡ ਪੁੱਠੀ ਸਿਲਾਈ ਜਿਹੜੀ ਹੈ ਉਹ ਸਾਰੇ ਕੁੰਡੇ ਨੂੰ ਇੱਕ ਇੱਕ ਕਰਕੇ ਫਿਰ ਬੁਣਿਆ ਜਾਏਗਾ। ਇਹ ਡਿਜ਼ਾਈਨ ਤੁਹਾਨੂੰ ਕਿਵੇਂ ਦਾ ਲੱਗਿਆ ਕਮੈਂਟ ਕਰਕੇ ਦੱਸਿਆ ਜੇ, ਲਾਈਕ ਤੇ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਇਹ ਡਿਜ਼ਾਈਨ ਬਹੁਤ ਸੁੰਦਰ ਤੇ ਬਹੁਤ ਹੀ ਪਿਆਰਾ ਲੱਗਦਾ। Thank you ਜੀ।